ਭਰਾ ਦਾ?
ਮੇਰੇ ਭਾਈ ਦਾ ਜੀ, ਛੋਟੇ ਦਾ ਜੀ।
ਅੱਛਾ, ਕੀ ਘਟਨਾ ਕਿਵੇਂ ਹੋਈ ਜੀ, ਕੀ ਗੱਲਬਾਤ ਹੋਈ?
ਘਟਨਾ ਜੀ ਰਾਤ ਸਾਢੇ ਨੌ ਵਜੇ ਕੁੜੀ ਅੰਦਰ ਮਿਕਸੀ ਤੇ ਕੋਈ ਚੀਜ਼ ਗ੍ਰਾਈਂਡ ਕਰ ਰਹੀ ਸੀ।
ਅੱਛਾ ਜੀ। ਅੱਛਾ ਜੀ।
ਉਹਦੇ ਵਿੱਚ ਸਪਾਰਕ ਹੋ ਕੇ ਉਹਦੇ ਨਾਲ ਅੱਗ ਲੱਗ ਗਈ।
ਅੱਛਾ, ਨਹੀਂ ਮਤਲਬ ਇਹੋ ਜਿਹਾ ਕੀ ਲੱਗ ਰਿਹਾ ਸੀ, ਕੋਈ ਧਿਆਨ ਚ ਸੀਗੀ ਗੱਲ?
ਅੱਗੇ ਉੱਥੇ ਦਵਾਈ ਪਈ ਸੀ ਸਿਉਂਖ ਵਾਲੀ, ਉਹ ਉਹ- ਉਹਨੂੰ ਚੜ ਗਈ ਅੱਗ।
ਅੱਛਾ, ਸਿਉਂਕ ਵਾਲੀ ਦਵਾਈ। ਅੱਛਾ, ਉਹਨੂੰ ਅੱਗ ਚੱਕ ਗਈ।
ਹਾਂਜੀ।
ਉਹ ਕੋਈ ਸ਼ਾਰਟ ਸਰਕਟ ਹੋਇਆ ਉਹਦੇ ਵਿੱਚ ਕੋਈ?
ਸ਼ਾਰਟ ਸਰਕਟ ਉਹ ਮਿਕਸੀ 'ਚ ਹੋਇਆ ਜੀ।
ਅੱਛਾ, ਮਿਕਸੀ ਚ ਹੋਇਆ। ਉਹਦੇ ਨਾਲ ਮਤਲਬ ਜਿਹੜੀ ਕੋਈ ਲਵੀ ਪਈ ਤੁਸੀਂ ਦੱਸ ਰਹੇ ਹੋ ਵੀ ਕੋਈ ਕੈਮੀਕਲ
ਉਹ ਉਹਦੇ ਉਹਦੇ ਕਾਰਨ ਹੀ ਜ਼ਿਆਦਾ ਚੜ ਗਿਆ ਜੀ, ਕੱਪੜਿਆਂ ਨੂੰ ਅੱਗ ਲੱਗੀ, ਕੁੜੀ ਐ ਕੁੜੀ ਜ਼ਿਆਦਾ ਮੱਚ ਗਈ।
ਕੁੜੀ ਜ਼ਿਆਦਾ ਮੱਚ ਗਈ।
ਹਾਂਜੀ।
ਠੀਕ ਹੈ, ਤੁਹਾਡਾ ਭਰਾ ਕਿਵੇਂ?
ਭਰਾ ਦੇ ਮੇਰੇ ਦੇ ਹੱਥ ਮੱਚ ਗਏ ਜੀ, ਉਹ ਜੋ ਕੁੜੀ ਨੂੰ ਅੰਦਰੋਂ ਕੱਢਣ ਗਿਆ ਉਹਦੇ ਦੋਨੇ ਹੱਥ ਮੱਚ ਗਏ।
ਹਾਂ, ਦੋਨੇ ਹੱਥ ਉਹਦੇ ਮੱਚ ਗਏ। ਜੇ ਨੁਕਸਾਨ ਦੀ ਗੱਲ ਕਰੀਏ, ਨੁਕਸਾਨ ਕਿੰਨਾ ਕੁ ਹੈ?
ਨੁਕਸਾਨ ਤਾਂ ਹੀ ਐ ਮੰਨ ਕੇ ਚਲੋ ਵੀ ਡੇਢ ਤੋਂ ਦੋ ਲੱਖ ਦਾ ਨੁਕਸਾਨ ਹੋ ਗਿਆ।
ਹਜੇ ਮਤਲਬ ਜੇ ਆਪਾਂ ਦੋਨਾਂ ਦੀ ਮਾਂ ਮਾਂ ਦੇ ਉਹਦੀ ਆਪਣਾ ਗੱਲ ਕਰੀਏ, ਤੁਹਾਡੇ ਭਰਾ ਦੀ ਤੇ ਤੁਹਾਡੀ ਬੇਟੀ ਦੀ।
ਉਹ ਤਾਂ ਅਲੱਗ ਤੋਂ ਆ ਜੀ, ਹਜੇ ਜੋ ਕੁਝ ਹੋਊਗਾ ਉਹ ਖਰਚਾ ਉਹ ਤਾਂ ਲੱਗ ਰਹੀ ਗੱਲ। ਇਹ ਤੋਂ ਪਹਿਲਾਂ ਜਿਹੜਾ ਉਹਦੇ ਘਰੇਲੂ ਨੁਕਸਾਨ ਹੈ ਇੰਨਾ ਹੋ ਗਿਆ।
ਘਰੇਲੂ ਨੁਕਸਾਨ ਮਤਲਬ ਕੀ ਕੁਛ ਮੱਚ ਗਿਆ ਜੀ ਆਪਾਂ ਗੱਲ ਕਰੀਏ?
ਫਰਿੱਜ ਮੱਚ ਗਈ, ਕੂਲਰ ਮੱਚ ਗਿਆ ਜੀ, ਬਾਕੀ ਜਿਹੜਾ ਹੋਰ ਸਮਾਨ ਸੀਗਾ ਘਰੇਲੂ ਜੀ ਉਹ ਸਾਰਾ ਮੱਚ ਗਿਆ, ਮੋਟਰਸਾਈਕਲ ਮੱਚ ਗਿਆ ਜੀ ਅੱਧਾ, ਬਾਕੀ ਫਿਲਟਰ ਫੁਲਟਰ ਸਾਰਾ ਅੰਦਰ ਕੱਪੜਾ ਲੀੜਾ ਸਾਰਾ ਕੁਝ ਮੱਚ ਗਿਆ ਜੀ।
ਠੀਕ ਹੈ। ਠੀਕ ਹੈ, ਕੀ ਸਰਕਾਰ ਨੂੰ ਕੀ ਬੇਨਤੀ ਕਰੋਗੇ?
ਸਰਕਾਰ ਨੂੰ ਤਾਂ ਇਹ ਬੇਨਤੀ ਕਰਦੇ ਜੀ ਕਿ ਗਰੀਬ ਬੰਦਾ ਚਲੋ ਕੋਈ ਸਹਾਇਤਾ ਕੀਤੀ ਜਾਵੇ ਕਿਸੇ ਪ੍ਰਕਾਰ ਦੀ, ਸਰਕਾਰ ਨੂੰ ਵੀ, ਪੰਚਾਇਤ ਨੂੰ ਵੀ, ਵੀ ਕੋਈ ਕਿਸੇ ਤਰ੍ਹਾਂ ਕੋਈ।
ਠੀਕ ਹੈ। ਠੀਕ ਹੈ। ਹੂੰ। ਪਿੰਡ ਪੱਧਰ ਤੇ ਵੀ ਕੀ ਲੱਗਦਾ ਵੀ ਕਰਨੀ?
ਹਾਂਜੀ, ਪਿੰਡ ਪੱਧਰ ਤੇ ਵੀ ਚਲੋ ਇਹਦੀ ਕੋਈ ਮਦਦ ਕਰੀ।
ਹੂੰ। ਜੇ ਆਪਾਂ ਪਹਿਲਾਂ ਗੱਲ ਕਰੀਏ ਵੀ ਉਹ ਘਰੋਂ ਪਹਿਲਾਂ ਵੀ ਮੈਨੂੰ ਲੱਗਦਾ ਵੀ ਠੀਕ ਠਾਕ ਹੀ।
ਪਹਿਲਾਂ ਵੀ ਠੀਕ ਠਾਕ ਸੀ, ਪਹਿਲਾਂ ਬਾਂਹ ਟੁੱਟ ਗਈ ਸੀ, ਸੱਤ ਮਹੀਨਿਆਂ ਬਾਅਦ ਹੁਣੀ ਕੰਮ ਤੇ ਗਿਆ ਸੀ, ਆਹ ਪੰਦਰਾਂ ਕੁ ਦਿਨ ਹੋਏ ਨੇ।
ਠੀਕ ਹੈ।
ਪਹਿਲਾਂ ਵੀ ਘਰੇ ਸੀ।
ਠੀਕ ਹੈ।
ਆਰਥਿਕ ਤੰਗੀ ਤਾਂ ਹੈਗੀ ਹੈ ਜੀ ਬਹੁਤ,
ਆਰਥਿਕ ਤੰਗੀ ਹੈ ਵੀ ਕੀ ਲੱਗਦਾ ਹੈਗਾ ਵੀ ਸਹਾਇਤਾ ਕਰਨੀ ਚਾਹੀਦੀ?
ਕਰਨੀ ਚਾਹੀਦੀ ਹੈ ਜੀ, ਹਾਂ, ਜਿੰਨੀ ਵੀ ਹੋ ਸਕੇ ਵੱਧ ਤੋਂ ਵੱਧ ਅਸੀਂ ਵੀ ਕਰਾਂਗੇ, ਬਾਕੀ ਵੀ ਕਹਿੰਦੇ ਆ।
ਹੂੰ। ਠੀਕ ਹੈ, ਠੀਕ ਹੈ। ਸਰਪੰਚ ਸਾਹਿਬ, ਕੀ ਕਹੋਗੇ ਜਿਵੇਂ ਛਾਜਲੀ ਦੇ ਵਿੱਚ ਰਾਤ ਭਿਆਨਕ ਜਿਹੜਾ ਬਲਾਸਟ ਹੋਇਆ ਸੀਗਾ ਇੱਕ ਰਾਤ, ਮਤਲਬ ਕੋਈ ਅਹ, ਜਾਂ ਕੀ ਕ- ਕਰ ਰਹੇ ਸੀ ਉਹ, ਉਹਦੇ ਬਾਰੇ ਜਾਣਕਾਰੀ ਹੈਗੀ ਹੈ?
ਇਹ ਚਰਨਜੀਤ ਸਿੰਘ ਜੀ ਮਿਸਤਰੀ ਪਰਿਵਾਰ ਨਾਲ ਸੰਬੰਧਿਤ ਅ, ਹੈਗਾ, ਜੋ ਆਪਣੇ ਲੱਕੜ ਜੋੜੀਆਂ ਦਾ ਕੰਮ ਕਰਦਾ ਹੈ। ਇੱਕ ਗਰੀਬ ਪਰਿਵਾਰ ਹੈ ਤੇ ਸੇਵਾ ਕਰਨ ਵਾਲਾ ਪਰਿਵਾਰ ਹੈ। ਇਹ ਹੁਣ ਤੱਕ ਘੱਟੋ ਘੱਟ ਚਰਨਜੀਤ ਬਹੁਤ ਮਰੀਜ਼ਾਂ ਨੂੰ ਆਪਣੇ ਜਿਹੜੇ ਹੋਏ ਨੇ ਗਰੀਬ, ਉਹਨਾਂ ਦੀ ਹਰ ਤਰ੍ਹਾਂ ਦੀ ਮਦਦ ਕਰਦਾ ਹੈ, ਹਰੇਕ ਨੂੰ ਦਵਾਈ ਦਿਵਾਉਣੀ, ਕੈਂਪ ਲਵਾਉਣੇ। ਇੱਕ ਸਮਾਜ ਸੇਵੀ ਇਨਸਾਨ ਹੈ ਤੇ ਗਰੀਬ ਪਰਿਵਾਰ ਨਾਲ ਸੰਬੰਧ ਰੱਖਦਾ ਹੈ। ਰਾਤ ਇਹਨਾਂ ਦੀ ਬੱਚੀ ਕੋਈ ਮੈਡੀਕਲ ਦੀ ਦਵਾਈ ਦੀ ਮਿਕਸੀ ਵਿੱਚ ਰਗੜ ਰਹੀ ਸੀ ਤੇ ਉਹ ਕੁਦਰਤੀ ਅਚਾਨਕ ਮਿਕਸੀ ਦੇ ਬਲਾਸਟ ਹੋਣ ਕਾਰਨ ਲਵੇ ਤੇਲ ਜਾਂ ਕੈਮੀਕਲ ਦੀਆਂ ਇੱਕ ਦੋ ਬੋਤਲਾਂ ਪਈਆਂ ਤੀਆਂ, ਉਹਨਾਂ ਦੇ ਡੁੱਲਣ ਕਾਰਨ ਭਿਆਨਕ ਅੱਗ ਲੱਗ ਗਈ ਘਰ ਵਿੱਚ ਤੇ ਫਿਰ ਲੜਕੀ ਹੈ ਜਿਹੜੀ ਉਹ ਸੱਤਰ ਪਰਸੈਂਟ ਜਲ ਚੁੱਕੀ ਹੈ। ਉਹਦੀ ਬਾਹਾਂ ਤੇ ਲੱਤਾਂ ਤੇ ਮ, ਚਿਹਰਾ ਕਾਫੀ ਗੰਭੀਰ ਰੂਪ ਨਾਲ ਜਲਿਆ ਹੋਇਆ ਹੈ, ਜੋ ਕਿ ਜੇਰੇ ਇਲਾਜ ਪੀਜੀਆਈ ਦੇ ਵਿੱਚ ਦਾਖਲ ਹੈ। ਤੇ ਉਹਦੇ ਫਾਦਰ ਸਾਹਿਬ ਚਰਨਜੀਤ ਜਦੋਂ ਅੱਗ ਬੁਝਾਉਣ ਲੱਗੇ, ਉਹਨਾਂ ਦੇ ਵੀ ਬੱਚੀ ਤੋਂ ਉਹਨਾਂ ਦੀਆਂ ਵੀ ਬਾਹਾਂ ਹੱਥ ਉਹ ਵੀ ਜਲ ਗਏ। ਅਸੀਂ ਪੰਜਾਬ ਸਰਕਾਰ ਤੋਂ ਤੇ ਸਮਾਜ ਸੇਵੀਆਂ ਤੋਂ ਇਹ ਮੰਗ ਕਰਦੇ ਹਾਂ ਵੀ ਇਹ ਗਰੀਬ ਪਰਿਵਾਰ ਦੀ ਸਹਾਇਤਾ ਕਰੀ ਜਾਵੇ, ਹੱਥ ਫੜਿਆ ਜਾਵੇ। ਜੇ ਪੀਜੀਆਈ 'ਚ ਵੀ ਉਹਨਾਂ ਨੂੰ ਕੋਈ ਲੋੜ ਹੈ, ਬਾਕੀ ਅਸੀਂ ਪੰਚਾਇਤ ਵੱਲੋਂ ਵੀ ਜਿੰਨੀ ਵੀ ਮਦਦ ਹੋ ਸਕੀ ਉਹ ਵੀ ਕਰਾਂਗੇ। ਬਾਕੀ ਅਸੀਂ ਪੰਜਾਬ ਸਰਕਾਰ ਨੂੰ, ਸਾਡੇ ਵਿੱਤ ਮੰਤਰੀ ਜੀ ਹਰਪਾਲ ਚੀਮਾ ਜੀ ਨੂੰ ਵੀ ਬੇਨਤੀ ਕਰਦੇ ਹਾਂ ਵੀ ਇਸ ਪਰਿਵਾਰ ਦੀ ਜਿੰਨੀ ਵੀ ਹੋ ਸਕੇ ਉਨੀ ਮਦਦ ਕਰੀ ਜਾਵੇ।
ਮੈਂਬਰ ਸਾਹਿਬ, ਰਾਤ ਦੀ ਜਿਹੜੀ ਘਟਨਾ ਸੀ ਇਹਦੀ ਕਿਸ ਤਰ੍ਹਾਂ ਦਾ ਕੀ ਗੱਲਬਾਤ ਸੀਗੀ, ਬੜੀ ਸਾਂਝੀ ਕਰੋ।
ਇਹ ਵੀਰੇ ਮਿਕਸੀ ਦੇ ਗੁੜੀਆ ਮੈਡੀਕਲ ਦਾ ਕੋਈ ਵੀ ਸਮਾਨ ਪੀ ਰਹੀ ਸੀਗੀ, ਉਹਦੇ ਕੋਲ ਕੈਮੀਕਲ ਦੀਆਂ ਬੋਤਲਾਂ ਪਈਆਂ ਸੀਗੀਆਂ।
ਹੂੰ।
ਉਹ ਮਿਕਸੀ ਦੇ ਸ਼ਾਰਟ ਸਰਕਟ ਹੋਣ ਦੇ ਕਾਰਨ ਉਹਨਾਂ ਨੂੰ ਬੋਤਲਾਂ ਨੂੰ ਅੱਗ ਲੱਗ ਗਈ ਤੇ ਕਾਫੀ ਜ਼ਿਆਦਾ ਲਾ ਲਓ ਵੀ ਇੱਕੋ ਦਮ ਅੱਗ, ਉਹ ਕੈਮੀਕਲ ਡੁੱਲਣ ਕਰਕੇ ਜਿੱਥੇ ਜਿੱਥੇ ਕੈਮੀਕਲ ਦੇ ਛਿੱਟੇ ਪਏ ਨੇ ਉਹ ਸਾਰੇ ਕਿਤੇ ਅੱਗ ਬਹੁਤ ਜਿਵੇਂ ਜਿਵੇਂ ਆਪਾਂ ਪੈਟਰੋਲ ਨਾਲ ਫੜਦੀ ਹੁੰਦੀ ਐ, ਐਵੇਂ ਅੱਗ ਫੜ ਗਈ ਸੀ ਉਹ।
ਹੂੰ ਠੀਕ ਹੈ।
ਹਾਂਜੀ,
ਤੇ ਕੀ ਕਹੋਗੇ, ਮਤਲਬ ਪੰਜਾਬ ਸਰਕਾਰ ਦੀ ਗੱਲ ਕਰੀਏ ਕਿਸ ਤਰ੍ਹਾਂ ਦਾ ਮਤਲਬ
ਬਸ ਇਹੀ ਕਹਿੰਦੇ ਵੀਰੇ ਵੀ ਗਰੀਬ ਪਰਿਵਾਰ ਹੈ ਹਨਾ, ਤੇ ਕੋਈ ਸਹਾਇਤਾ ਇਹਨਾਂ ਨੂੰ ਜੋ ਵੀ ਹੋ ਸਕਦੀ ਹੈ ਮਿਲੇ ਇਹਨਾਂ ਨੂੰ।
ਕੀ ਲੱਗਦਾ ਪਿੰਡ ਪੱਧਰ ਤੇ ਕੋਈ ਸਹਾਇਤਾ ਹੋ ਸਕਦੀ ਹੈ?
ਜ਼ਰੂਰ ਕਰਾਂਗੇ ਵੀਰੇ, ਅਸੀਂ ਵੀ ਕਰਾਂਗੇ। ਬਾਕੀ ਜਿਹੜੇ ਆਪਣੇ ਯਾਰ ਦੋਸਤ ਨੇ, ਆਪਾਂ ਰਾਤ ਵੀ ਗਿਆ ਸੀ, ਉਹਨਾਂ ਨੂੰ ਵੀ ਆਪਾਂ ਨੇ ਕਾਲ ਕੀਤੀ ਹੈ, ਜਿੰਨਾ ਹੋ ਸਕੇ ਆਪਾਂ ਜ਼ਰੂਰ ਮਦਦ ਕਰਾਂਗੇ।